ਕਣਾਕੜੂਆ ਦੀ ਪੁਲਿਸ ਟੀਮ ਨੂੰ ਉਸ ਵੇਲੇ ਚੰਗੀ ਸਫਲਤਾ ਮਿਲੀ ਜਦੋਂ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਜਿਹੜੀ ਕਤਲ ਦੀ ਉਹਨਾਂ ਨੇ ਸਾਜ਼ਿਸ਼ ਬਣਾਈ ਸੀ ਉਸ ਨੂੰ ਬੇਕਾਬੂ ਕੀਤਾ ਗਿਆ ਇਸ ਵਿੱਚ 121025 ਨੂੰ ਥਾਣਾ ਕਣਾਕੜੂਆ ਐਸ.ਟੀ. ਨੂੰ ਇੱਕ ਇਨਫੋਰਮੇਸ਼ਨ ਮਸੂਲ ਹੋਈ ਸੀ ਕਿ ਇੱਕ ਉਦੇਸ਼ ਸ਼ਰਮਾ ਨਾਮ ਦਾ ਵਿਅਕਤੀ ਆ ਜਿਹੜਾ ਖਰੜ ਤੇ ਆਸ-ਪਾਸ ਦੇ ਏਰੀਏ 'ਚ ਹੈਰੋਇਨ ਸਪਲਾਈ ਕਰਦਾ ਤੇ ਉਸ ਮੁਖਬਰੀ ਦੇ ਆਧਾਰ ਤੇ ਮਕਦਮਾ ਨੰਬਰ 335/25 ਦਰਜ ਕੀਤਾ ਗਿਆ ਥਾਣਾ ਸਦਰ ਰਜਿਸਟਰ ਕੀਤਾ ਗਿਆ ਦਰਾਨੇ ਤਫਤੀਸ਼ ਜਿਹੜਾ ਉਦਿਤ ਸ਼ਰਮਾ ਨਾਮ ਦਾ ਵਿਅਕਤੀ ਹੈ ਇਹਨੂੰ ਕਾਬੂ ਕਰਕੇ ਇਸ ਕੋਲੋਂ 25 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਅਤੇ ਇਸ ਦੇ ਨਾਲ ਹੀ ਇਹਨੇ ਆਪਣੀ ਪੁਛ ਕਿਸੇ ਦੇ ਗ੍ਰਾਂਹ ਦੱਸਿਆ ਕਿ ਇਸ ਦੇ ਜਿਹੜੇ ਸਾਥੀ ਨੇ ਇਹਨੇ ਉਹਨਾਂ ਨਾਲ ਮਿਲ ਕੇ ਇੱਕ ਵਿਅਕਤੀ ਜਿਸ ਨਾਲ ਇਹਦੀ ਪਹਿਲਾਂ ਤੋਂ ਰੰਜਿਸ਼ ਸੀ ਉਸ ਨੂੰ ਕਤਲ ਕਰਨ ਦੀ ਸਾਜ਼ਿਸ਼ ਬਣਾਈ ਸੀ ਤੇ ਉਸ ਮੰਤਲ ਲਈ ਇਹ ਇੱਕ ਵਪਨ ਵੀ ਜਿਹੜਾ ਬਿਹਾਰ ਤੋਂ ਲੈ ਕੇ ਆਏ ਸੀ 32 ਬੋਰ ਦਾ ਪਿਸਤਲ ਤੇ ਇਸੇ سلسلے ਦੇ ਵਿੱਚ ਤਿੰਨ ਇਹਦੇ ਨਾਲ ਦੇ ਜਿਹੜੇ ਦੋਸ਼ੀ ਸੀ ਮੁਹੰਮਦ ਅਸਰਾਨ ਅਤੇ ਸੰਦੀਪ ਕੁਮਾਰ ਮੁਹੰਮਦ ਅਸਰਾਨ ਪਿੱਛੋਂ ਯੂਪੀ ਦਾ ਰਹਿਣ ਵਾਲਾ ਤੇ ਸੰਦੀਪ ਕੁਮਾਰ ਡੇਰਾ ਬਸੀ ਸਾਹਿਦ ਦਾ ਰਹਿਣ ਵਾਲਾ ਇਹ ਤਿੰਨੋਂ ਦੇ ਪਹਿਲਾਂ ਕ੍ਰਿਮੀਨਲ ਬੈਕਗ੍ਰਾਉਂਡ ਆ ਉਦਿਤ ਸ਼ਰਮਾ ਤੇ ਪਹਿਲਾਂ 5 ਮੁਕੱਦਮੇ ਦਰਜ ਨੇ ਸੰਦੀਪ ਕੁਮਾਰ ਤੇ ਵੀ 5 ਨੇ ਤੇ ਮੁਹੰਮਦ ਅਸਰਾਨ ਤੇ 3 ਮੁਕੱਦਮੇ ਦਰਜ ਨੇ ਇਹ ਤਿੰਨੇ ਕ੍ਰਿਮੀਨਲ ਜਿਹੜੇ ਬੈਕਗ੍ਰਾਉਂਡ ਦੇ ਵਿਅਕਤੀ ਸੀ ਤਿੰਨਾਂ ਨੂੰ ਸਾਡੀ ਪੁਲਿਸ ਟੀਮ ਨੇ ਕਾਬੂ ਕਰਕੇ ਇਹਨਾਂ ਕੋਲੋਂ 25 ਗ੍ਰਾਮ ਹੈਰੋਇਨ ਅਤੇ ਇੱਕ ਪਿਸਤਲ ਬੱਤੀ ਬੋਰ ਦਾ ਬਰਾਮਦ ਕਰ ਲਿਆ ਤੇ ਨਾਲ ਹੀ ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਸਾਰੇ ਸਾਜ਼ਿਸ਼ ਦੇ ਵਿੱਚ ਪਾਰਟ ਸੀਗੇ ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਨਾਮਜ਼ਦ ਕਰ ਲਿਆ ਗਿਆ ਤੇ ਉਹਨਾਂ ਦੀ ਗ੍ਰਿਫਤਾਰੀ ਜਲਦੀ ਕਰਕੇ ਤੇ ਕਤਫੀਸ਼ ਅਗੇ ਵਧਾਈ ਜਾਏਗੀ